Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 316 ਤੋਂ ਲੈ ਕੇ 318 ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਜੀ। ਵਾਹਿਗੁਰੂ ਜੀ। ਸ਼ਲੋਕ ਮਹੱਲਾ ਚੌਥਾ। ਮਨਮੁਖ ਮੂਲੋਂ ਭੁੱਲਿਆ, ਵਿੱਚ ਲਬ ਲੋਭ ਅਹੰਕਾਰ। ਝਗੜਾ ਕਰਦਿਆਂ ਅਨਦਿਨ ਗੁਜ਼ਰੈ, ਸ਼ਬਦ ਨ ਕਰੈ ਵਿਚਾਰ। ਹਾਂਜੀ ਸੰਗਤ ਜੀ, ਗੁਰੂ ਰਾਮਦਾਸ ਜੀ ਕਹਿੰਦੇ ਨੇ ਕਿ ਜਿਹੜੇ ਜੀਵ ਗੁਰੂ ਤੋਂ ਬੇਮੁਖ ਹੋਏ ਨੇ, ਉਹ ਪਰਮਾਤਮਾ ਤੋਂ ਹੀ ਬੇਮੁਖ ਹੋਏ ਹੋਏ ਨੇ। ਕਹਿੰਦੇ ਉਹਨਾਂ ਦੇ ਅੰਦਰ ਲਬ, ਲੋਭ, ਅਹੰਕਾਰ ਇਹ ਵਿਕਾਰ ਨੇ ਤੇ ਕਹਿੰਦੇ ਹਰ ਰੋਜ਼ ਇਹਨਾਂ ਵਿਕਾਰਾਂ ਦੇ ਹੀ ਕਹਿੰਦੇ ਝਗੜੇ ਉਹਨਾਂ ਦੇ ਅੰਦਰ ਚੱਲਦੇ ਨੇ। ਉਹ ਗੁਰੂ ਦੇ ਸ਼ਬਦ ਦੀ ਵਿਚਾਰ ਹੀ ਨਹੀਂ ਕਰਦੇ ਕਦੇ। ਸੁਧ ਮਤ ਕਰਤੈ ਸਭ ਹਿਰ ਲਈ, ਬੋਲਨ ਸਭ ਵਿਕਾਰ। ਦਿੱਤੈ ਕਿਤੈ ਨਾ ਸੰਤੋਖੀਐ, ਅੰਤਰ ਤਿਸਨਾ ਬਹੁ ਅਗਿਆਨ ਅੰਧਾਰ। ਨਾਨਕ ਮਨਮੁਖਾਂ ਨਾਲੋਂ ਟੁੱਟੀ ਭਲੀ, ਜਿਨ ਮਾਇਆ ਮੋਹ ਪਿਆਰ। ਕਹਿੰਦੇ ਪਰਮਾਤਮਾ ਨੇ ਉਹਨਾਂ ਦੀ ਚੰਗੀ ਮੱਤ ਆਪ ਹੀ ਕਹਿੰਦੇ ਉਹ ਲੈ ਲਈ ਆ ਉਹਨਾਂ ਤੋਂ, ਕਿਉਂਕਿ ਉਹਨਾਂ ਦੇ ਜਿਹੜੇ ਪੁਰਾਣੇ ਸੰਸਕਾਰ ਸੀ ਉਹਨਾਂ ਦੇ ਅਨੁਸਾਰ ਉਹਨਾਂ ਦੇ ਅੰਦਰ ਮਾੜੇ ਕਰਮ ਹੀ ਉੱਕਰੇ ਹੋਏ ਨੇ ਤੇ ਹਮੇਸ਼ਾ ਕਹਿੰਦੇ ਉਹ ਵਿਕਾਰ ਦੀਆਂ ਗੱਲਾਂ ਹੀ ਕਰਦੇ ਨੇ। ਉਹਨਾਂ ਨੂੰ ਜੋ ਦਾਤਾਂ ਮਿਲੀਆਂ ਨੇ ਉਹਨਾਂ ਦੇ ਨਾਲ ਕਦੇ ਉਹ ਸੰਤੋਖ ਵਿੱਚ ਨਹੀਂ ਆਉਂਦੇ ਹੈਗੇ। ਹਮੇਸ਼ਾ ਉਹ ਅਗਿਆਨਤਿਆਂ ਦੀਆਂ, ਮਾਇਆ ਦੇ ਹਨੇਰੇ ਦੀਆਂ ਗੱਲਾਂ ਕਰਦੇ ਨੇ। ਨਾਨਕ ਜੀ ਕਹਿੰਦੇ ਨੇ ਜਿਹੜੇ ਇਹ ਮਨਮੁਖ ਨੇ ਇਹਨਾਂ ਦੇ ਨਾਲੋਂ ਸੰਬੰਧ ਟੁੱਟੇ ਹੋਏ ਭਲੇ ਨੇ, ਵੀ ਇਹਨਾਂ ਨਾਲ ਕੋਈ ਬੋਲ ਚਾਲ ਰੱਖਣੀ ਚੰਗੀ ਨਹੀਂ ਹੈਗੀ, ਜਿਨ੍ਹਾਂ ਦਾ ਪਿਆਰ ਸਿਰਫ ਮਾਇਆ ਵਿੱਚ ਹੀ ਹੈ। ਮਹੱਲਾ ਚੌਥਾ। ਜਿਨ੍ਹਾਂ ਅੰਦਰ ਦੂਜਾ ਭਾਉ ਹੈ, ਤਿਨਾਂ ਗੁਰਮੁਖ ਪ੍ਰੀਤ ਨ ਹੋਏ। ਉਹ ਆਵੈ ਜਾਏ ਪਵਾਈਐ, ਸੁਪਨੈ ਸੁਖ ਨ ਕੋਏ। ਕਹਿੰਦੇ ਜਿਨ੍ਹਾਂ ਨੂੰ ਸਿਰਫ ਮਾਇਆ ਦੀ ਪ੍ਰੀਤ ਆ, ਮਾਇਆ ਦੇ ਪਦਾਰਥਾਂ ਦੀ ਪ੍ਰੀਤ ਆ, ਉਹਨਾਂ ਨੂੰ ਗੁਰੂ ਦੇ ਸਨਮੁਖ ਹੋਣ ਵਾਲੀ ਪ੍ਰੀਤ ਨਹੀਂ ਹੁੰਦੀ। ਉਹਨਾਂ ਨੂੰ ਕਹਿੰਦੇ ਕਦੇ ਸੁਪਨੇ ਵਿੱਚ ਸੁੱਖ ਨਹੀਂ ਮਿਲਦਾ, ਉਹ ਹਮੇਸ਼ਾ ਜਨਮ ਮਰਨ ਦੇ ਚੱਕਰ ਵਿੱਚ ਰਹਿੰਦੇ ਨੇ। ਕੂੜ ਕਮਾਵੈ ਕੂੜ ਉਚਰੈ, ਕੂੜ ਲੱਗਿਆ ਕੂੜ ਹੋਏ। ਮਾਇਆ ਮੋਹ ਸਭ ਦੁੱਖ ਹੈ, ਦੁੱਖ ਬਿਨਸੈ ਦੁੱਖ ਰੋਏ। ਕਹਿੰਦੇ ਜਿਹੜੇ ਜੀਵ ਠੱਗੀ ਦੀਆਂ ਹੀ ਕਿੱਤੇ ਕਰਦੇ ਨੇ, ਠੱਗੀ ਵਾਲੀ ਕਾਰ ਕਮਾਉਂਦੇ ਨੇ, ਉਹ ਝੂਠਾ ਹੀ ਬੋਲਦੇ ਨੇ, ਝੂਠ ਵਿੱਚ ਲੱਗਣ ਕਰਕੇ ਉਹ ਝੂਠੇ ਹੀ ਬਣ ਜਾਂਦੇ ਨੇ। ਮਾਇਆ ਦੇ ਮੋਹ ਕਰਕੇ ਉਹਨਾਂ ਨੂੰ ਬੜਾ ਦੁੱਖ ਰਹਿੰਦਾ, ਉਹ ਦੁੱਖ ਵਿੱਚ ਹੀ ਜਨਮ ਲੈਂਦੇ ਨੇ ਅਤੇ ਦੁੱਖ ਵਿੱਚ ਹੀ ਰੋਂਦੇ ਮਰ ਜਾਂਦੇ ਨੇ। ਨਾਨਕ ਧਾਤ ਲਿਵੈ ਜੋੜ ਨ ਆਵਈ, ਜੇ ਲੋਚੈ ਸਭ ਕੋਏ। ਜਿਨ ਕੋ ਪੋਤੈ ਪੁੰਨ ਪਿਆ, ਤਿਨਾ ਗੁਰ ਸਬਦੀ ਸੁਖ ਹੋਏ। ਫਿਰ ਨਾਨਕ ਜੀ ਕਹਿੰਦੇ ਨੇ, ਜਿਹੜੇ ਜੀਵਾਂ ਨੂੰ ਮਾਇਆ ਦੇ ਪਦਾਰਥਾਂ ਦੇ ਨਾਲ ਪ੍ਰੇਮ ਆ ਨਾ, ਉਹਨਾਂ ਦਾ ਪ੍ਰੇਮ ਪਰਮਾਤਮਾ ਨਾਲ ਨਹੀਂ ਲੱਗ ਸਕਦਾ। ਚਾਹੇ ਉਹ ਕਿੰਨਾ ਵੀ ਚਾਹਣ, ਜੇ ਇੱਕ ਪਾਸਿਓਂ ਪ੍ਰੀਤ ਟੁੱਟੂਗੀ ਤਾਂ ਹੀ ਦੂਜੇ ਪਾਸੇ ਲੱਗ ਸਕਦੀ ਆ। ਫਿਰ ਕਹਿੰਦੇ ਜਿਨ੍ਹਾਂ ਦੇ ਪੂਰਬਲੇ ਕਰਮਾਂ ਦੇ ਅਨੁਸਾਰ ਚੰਗੇ ਕਰਮ ਕੀਤੇ ਨੇ, ਉਹਨਾਂ ਦੇ ਅਨੁਸਾਰ ਉਹਨਾਂ ਦੇ ਕਰਮਾਂ ਵਿੱਚ ਹੁਣ ਚੰਗੇ ਕਰਮ ਲਿਖੇ ਨੇ, ਉਹ ਫਿਰ ਗੁਰੂ ਦੇ ਸ਼ਬਦ ਨਾਲ ਜੁੜਦੇ ਨੇ, ਫਿਰ ਉਹ ਸੁੱਖ ਵਿੱਚ ਜੀਵਨ ਬਤੀਤ ਕਰਦੇ ਨੇ। ਪੌੜੀ ਮਹੱਲਾ ਪੰਜਵਾਂ। ਨਾਨਕ ਵਿਚਾਰੈ ਸੰਤ ਮੁਨ, ਜਨਾ ਚਾਰ ਵੇਦ ਕਹੰਦੇ। ਭਗਤ ਮੁਖੈ ਤੇ ਬੋਲਦੇ, ਸੇ ਵਚਨ ਹੋਵੰਦੇ। ਨਾਨਕ ਜੀ ਕਹਿੰਦੇ ਨੇ ਵੀ ਸੰਤ ਮੁਨੀ ਵੀ ਵਿਚਾਰ ਕਰਕੇ ਕਹਿੰਦੇ ਨੇ ਅਤੇ ਪੁਰਾਣੇ ਧਾਰਮਿਕ ਗ੍ਰੰਥ ਵੀ ਕਹਿੰਦੇ ਨੇ ਵੀ ਜੋ ਭਗਤ ਲੋਕ ਬੋਲਦੇ ਨੇ, ਸ਼ਬਦ ਉਚਾਰਦੇ ਨੇ, ਉਹ ਬਚਨ ਬਣ ਜਾਂਦੇ ਨੇ, ਉਹ ਉਪਦੇਸ਼ ਬਣ ਜਾਂਦੇ ਨੇ। ਕਿਉਂ? ਉਹ ਸੱਚੀ ਗੱਲ ਕਰਦੇ ਨੇ। ਪ੍ਰਗਟ ਪਹਾਰੈ ਜਾਪਦੇ, ਸਭ ਲੋਕ ਸੁਣੰਦੇ। ਕਹਿੰਦੇ ਉਹ ਜਗਤ ਵਿੱਚ ਪ੍ਰਸਿੱਧ ਹੋ ਜਾਂਦੇ ਨੇ, ਸਭ ਜਗਤ ਦੇ ਲੋਕ ਉਹਨਾਂ ਦੇ ਬਚਨ ਉਪਦੇਸ਼ ਸੁਣਦੇ ਨੇ। ਸੁਖ ਨ ਪਾਇਨ ਮੁਗਧ ਨਰ, ਸੰਤ ਨਾਲ ਖਹੰਦੇ। ਓਏ ਲੋਚਨ ਉਹਨਾਂ ਗੁਣੈ ਨੂੰ, ਓਏ ਅਹੰਕਾਰ ਸੜੰਦੇ। ਪਰ ਕਹਿੰਦੇ ਜਿਹੜੇ ਮਨਮੁਖ ਨੇ, ਉਹ ਜਿਹੜੇ ਸੰਤ ਲੋਕ ਨੇ ਉਹਨਾਂ ਨਾਲ ਵੈਰ ਕਰਦੇ ਨੇ ਭਗਤਾਂ ਨਾਲ, ਫਿਰ ਸੁੱਖ ਨਹੀਂ ਪਾਉਂਦੇ ਹੈਗੇ। ਉਹਨਾਂ ਨੂੰ ਹੁੰਦੀ ਆ ਈਰਖਾ ਸੰਤ ਲੋਕਾਂ ਦੇ ਗੁਣਾਂ ਦੀ, ਉਹਨਾਂ ਦੀ ਪ੍ਰਸਿੱਧੀ ਦੀ। ਫਿਰ ਇਸ ਕਰਕੇ ਉਹ ਹੰਕਾਰ ਵਿੱਚ ਸੜਦੇ ਨੇ ਕਿ ਵੀ ਇਹਨਾਂ ਦੀ ਪ੍ਰਸਿੱਧਤਾ ਕਿਉਂ ਹੋ ਰਹੀ ਆ, ਅਸੀਂ ਕਿਉਂ ਪਿੱਛੇ ਰਹਿ ਗਏ, ਵੀ ਸਾਡੇ 'ਚ ਉਹ ਗੁਣ ਕਿਉਂ ਨਹੀਂ ਆ ਗਏ। ਪਰ ਇਹ ਨਹੀਂ ਦੇਖਦੇ ਕਿ ਉਹਨਾਂ ਦੀ ਕਮਾਈ ਕੀਤੀ ਆ।
ਓਏ ਵਿਚਾਰੇ ਕਿਆ ਕਰੈ ਜਾਂ ਭਾਗ ਧੁਰ ਮੰਦੇ, ਜੋ ਮਾਰੇ ਤਿਨ ਪਾਰ ਬ੍ਰਹਮ ਸੇ ਕਿਸੈ ਨਾ ਸੰਦੇ। ਫਿਰ ਕਹਿੰਦੇ ਭਾਈ ਉਹਨਾਂ ਮਨਮੁਖਾਂ ਦੇ ਵਿਚਾਰਿਆਂ ਦੇ ਵੀ ਕੀ ਵਸ, ਉਹਨਾਂ ਦੇ ਧੁਰ ਤੋਂ ਲੇਖ ਹੀ ਮਾੜੇ ਲਿਖੇ ਹੋਏ ਨੇ, ਪਰ ਲੇਖ ਉਹਨਾਂ ਦੇ ਆਪਣੇ ਪੁਰਾਣੇ ਕਰਮਾਂ ਦੇ ਅਨੁਸਾਰ ਦਾਤੇ ਨੇ ਲਿਖੇ ਨੇ। ਫਿਰ ਕਹਿੰਦੇ ਵੀ ਜਿਹੜੇ ਇਹ ਪਰਮਾਤਮਾ ਦੇ ਦਰ ਤੋਂ ਫਿਟਕਾਰੇ ਹੋਏ ਨੇ, ਵੀ ਇਹ ਕਿਸੇ ਦੇ ਸਕੇ ਨਹੀਂ ਹੁੰਦੇ। ਵੈਰ ਕਰਨ ਨਿਰਵੈਰ ਨਾਲ ਧਰਮ ਨਿਆਏ ਪਚੰਦੇ, ਜੋ ਜੋ ਸੰਤ ਸਰਾਪਿਆ ਸੇ ਫਿਰੇ ਪਵੰਦੇ। ਪੇੜ ਮੁੰਡਾਹੂੰ ਕੱਟਿਆ ਤਿਸ ਡਾਲ ਸੁਕੰਦੇ। ਫਿਰ ਕਹਿੰਦੇ ਜਿਹੜੇ ਮਨਮੁਖ ਨੇ, ਇਹ ਸੰਤ ਲੋਕਾਂ ਦੇ ਨਾਲ ਜੋ ਕਿਸੇ ਨਾਲ ਵੈਰ ਨਹੀਂ ਕਰਦੇ, ਇਹ ਉਹਨਾਂ ਨਾਲ ਵੈਰ ਕਰਦੇ ਨੇ। ਫਿਰ ਕਹਿੰਦੇ ਵੀ ਪਰਮਾਤਮਾ ਦੇ ਸੱਚੇ ਨਿਆਂ ਦੇ ਅਨੁਸਾਰ ਇਹਨਾਂ ਨੂੰ ਫਿਰ ਸਜ਼ਾ ਮਿਲਦੀ ਆ। ਜਿਹੜੇ ਜਿਹੜੇ ਕਹਿੰਦੇ ਸੰਤ ਦੇ ਦਰ ਤੋਂ ਫਿਟਕਾਰੇ ਹੋਏ ਨੇ, ਫਿਰ ਉਹ ਜਨਮ ਮਰਨ ਦੇ ਆਵਾਗਮਨ ਦੇ ਚੱਕਰ 'ਚ ਫਿਰਦੇ ਨੇ, ਭਟਕਦੇ ਫਿਰਦੇ ਨੇ। ਕਹਿੰਦੇ ਜਿਵੇਂ ਇੱਕ ਰੁੱਖ ਦੇ ਟਾਹਣੇ ਨੂੰ ਕੱਟ ਜੇ ਦਿੱਤਾ ਜਾਵੇ ਤਾਂ ਉਹ ਸੁੱਕ ਜਾਂਦਾ, ਇਸ ਤਰ੍ਹਾਂ ਹੀ ਕਹਿੰਦੇ ਇਹ ਪਰਮਾਤਮਾ ਨਾਲੋਂ ਟੁੱਟੇ ਨੇ, ਇਹਨਾਂ ਦੇ ਆਤਮਿਕ ਜੀਵਨ ਸੁੱਕ ਗਏ ਹੁੰਦੇ ਨੇ। ਸ਼ਲੋਕ ਮਹੱਲਾ ਪੰਜਵਾਂ। ਗੁਰੂ ਨਾਨਕ ਹਰ ਨਾਮ ਦ੍ਰਿੜਾਇਆ, ਭੰਨਣ ਘੜਨ ਸਮਰੱਥ। ਪ੍ਰਭ ਸਦਾ ਸਮਾਲੈ ਮਿੱਤਰ, ਤੂੰ ਦੁੱਖ ਸਬਾਇਆ ਲੱਥ। ਨਾਨਕ ਜੀ ਕਹਿੰਦੇ ਨੇ ਵੀ ਅਸੀਂ ਤਾਂ ਉਸ ਪਰਮਾਤਮਾ ਦਾ ਨਾਮ ਹੀ ਦ੍ਰਿੜ ਕੀਤਾ ਹੈ ਜੋ ਜੀਵ ਨੂੰ ਬਣਾਉਂਦਾ ਵੀ ਹੈ, ਜਨਮ ਵੀ ਦਿੰਦਾ ਅਤੇ ਉਹਦਾ ਨਾਸ਼ ਵੀ ਕਰ ਦਿੰਦਾ, ਉਹਨੂੰ ਖਤਮ ਵੀ ਕਰ ਦਿੰਦਾ ਅਤੇ ਉਹਨੂੰ ਬਣਾਉਂਦਾ ਵੀ ਆ। ਇਹ ਸਾਰੀ ਸਮਰੱਥਾ ਉਸ ਪਰਮਾਤਮਾ ਦੇ ਕੋਲ ਹੈ, ਉਹਦੇ ਹੱਥ ਵਿੱਚ ਹੈ। ਕਹਿੰਦੇ ਉਸ ਪਰਮਾਤਮਾ ਦਾ ਤੂੰ ਸਦਾ ਜਾਪ ਕਰ, ਆਰਾਧਨ ਕਰ ਹੇ ਮੇਰੇ ਮਿੱਤਰ, ਤਾਂ ਤੇਰੇ ਸਾਰੇ ਦੁੱਖ ਖਤਮ ਹੋ ਜਾਣਗੇ। ਮਹੱਲਾ ਪੰਜਵਾਂ। ਖੁਦਿਆ ਵੰਤ ਨ ਜਾਣਈ, ਲਾਜ ਕੁਲਾਜ ਕਬੋਲ। ਨਾਨਕ ਮੰਗੈ ਨਾਮ ਹਰ, ਕਰ ਕਿਰਪਾ ਸੰਜੋਗ। ਕਹਿੰਦੇ ਜਿਵੇਂ ਜਿਹੜਾ ਕੋਈ ਭੁੱਖਾ ਬੰਦਾ ਹੁੰਦਾ, ਉਹਨੂੰ ਕਹਿੰਦੇ ਵੀ ਕੋਈ ਜਿੱਦਾਂ ਰੋਟੀ ਮੰਗਣ ਦੀ ਸ਼ਰਮ ਨਹੀਂ ਹੁੰਦੀ, ਉਹਨੂੰ ਹੋਰ ਕਿਸੇ ਗੱਲ ਦੀ ਕੋਈ ਪਰਵਾਹ ਨਹੀਂ ਹੁੰਦੀ, ਕਿਉਂਕਿ ਉਹਨੂੰ ਭੁੱਖ ਇੰਨੀ ਲੱਗੀ ਹੁੰਦੀ ਆ, ਉਹ ਸਿਰਫ ਰੋਟੀ ਦੀ ਗੱਲ ਕਰਦਾ। ਨਾਨਕ ਜੀ ਕਹਿੰਦੇ ਨੇ ਕਿ ਹੇ ਪਰਮਾਤਮਾ ਜੀ, ਮੈਂ ਤੇਰੇ ਦਰ ਤੋਂ ਤੇਰੇ ਨਾਮ ਦੀ ਦਾਤ ਮੰਗ ਰਿਹਾ, ਕਿਰਪਾ ਕਰਕੇ ਕਹਿੰਦੇ ਆਪਣੇ ਨਾਮ ਦੀ ਦਾਤ ਦਾ ਮੇਰੇ ਲਈ ਸੰਜੋਗ ਬਣਾਓ।
ਪੌੜੀ। ਜੇ ਵੇਹ ਕਰਮ ਕਮਾਵਦਾ ਤੇ ਵੇਹ ਫਲ ਤੇ, ਚੱਬੇ ਤੱਤਾ ਲੋਹ ਸਾਰ ਵਿੱਚ ਸੰਘੈ ਪਲ ਤੇ। ਕਹਿੰਦੇ ਜਿਵੇਂ ਦਾ ਕੋਈ ਜੀਵ ਕਰਮ ਕਮਾਉਂਦਾ, ਉਸ ਤਰ੍ਹਾਂ ਦਾ ਉਹਦਾ ਫਲ ਪਾ ਲੈਂਦਾ। ਜੇ ਕਹਿੰਦੇ ਕੋਈ ਤੱਤੇ ਲੋਹੇ ਨੂੰ ਚੱਬੇ ਤਾਂ ਫਿਰ ਉਹਦਾ ਸੰਘ ਨੇ ਤਾਂ ਆਪ ਹੀ ਸੜਨਾ ਹੋਇਆ ਨਾ, ਕਿ ਲੋਹਾ ਤੱਤਾ ਵੀ ਆ ਅਤੇ ਕਰੜਾ ਵੀ ਆ, ਫਿਰ ਸੰਘ 'ਚ ਤਾਂ ਲੱਗਣਾ ਹੀ ਹੋਇਆ। ਘਰ ਮਤਲਬ ਵੀ ਜਿਸ ਤਰ੍ਹਾਂ ਦਾ ਕੋਈ ਕੰਮ ਕਰ ਰਿਹਾ ਵੀ ਉਹਨੂੰ ਉਹ ਜੇ ਉਹਨੂੰ ਲੋਹਾ ਖਾਣਾ ਤਾਂ ਫਿਰ ਆਪੇ ਹੀ ਦੁੱਖ ਹੋਣਾ ਗਲ 'ਚ, ਵੀ ਇੱਦਾਂ ਹੀ ਜੇ ਕੋਈ ਕੰਮ ਕਰਦਾ ਮਾੜੇ ਤਾਂ ਫਿਰ ਫਲ ਉੱਦਾਂ ਦਾ ਹੀ ਮਿਲਣਾ। ਵਾਹਿਗੁਰੂ ਜੀ, ਸੱਚੇ ਪਾਤਸ਼ਾਹ ਜੀ। ਘਤ ਗਲਾਵਾਂ ਚਾਲਿਆ ਤਿਨ ਦੂਤ ਅਮਲ ਤੇ, ਕਾਈ ਆਸ ਨ ਪੁੰਨੀਆਂ ਨਿਤ ਪਰ ਮਲ ਹਿਰਤੇ। ਕਹਿੰਦੇ ਫਿਰ ਇਸ ਤਰ੍ਹਾਂ ਜਿਹੜੇ ਮਾੜੇ ਕੰਮ ਕਰਦੇ ਨੇ, ਫਿਰ ਉਹਨਾਂ ਦੇ ਮਾੜੇ ਕਰਮਾਂ ਕਰਕੇ ਜਮਦੂਤ ਉਹਨਾਂ ਦੇ ਗਲਾਂ 'ਚ ਰੱਸੇ ਪਾ ਕੇ ਉਹਨਾਂ ਨੂੰ ਲੈ ਕੇ ਜਾਂਦੇ ਨੇ। ਕਹਿੰਦੇ ਫਿਰ ਜਿਹੜੇ ਲੋਕ ਪਰਾਈ ਨਿੰਦਿਆ ਕਰਦੇ ਨੇ, ਪਰਾਈ ਨਿੰਦਿਆ ਕਰਕੇ ਉਹਨਾਂ ਦੇ ਜਿਨ੍ਹਾਂ ਦੀ ਨਿੰਦਿਆ ਕਰਦੇ ਨੇ ਉਹਨਾਂ ਦੇ ਮੈਲ ਧੋਂਦੇ ਨੇ ਪਾਪਾਂ ਦੀ, ਅਤੇ ਫਿਰ ਕਹਿੰਦੇ ਵੀ ਉਹਨਾਂ ਦੀ ਕੋਈ ਆਸ ਨਹੀਂ ਪੂਰੀ ਹੁੰਦੀ। ਇੱਕ ਜਗ੍ਹਾ 'ਤੇ ਕਬੀਰ ਜੀ ਨੇ ਬੜਾ ਸੋਹਣਾ ਕਿਹਾ, ਉਹ ਕਹਿੰਦੇ ਵੀ ਜਿਹੜਾ ਨਿੰਦਕ ਆ ਉਹ ਤਾਂ ਕਹਿੰਦੇ ਵੀ ਮੈਂ ਆਪਣੇ ਕੋਲ ਰੱਖਾਂ, ਕਹਿੰਦੇ ਵੀ ਬਿਨਾਂ ਮੇਰੇ ਕੁਛ ਉਹ ਦਿੱਤੇ ਤੋਂ ਵੀ ਉਹ ਮੇਰਾ ਕੰਮ ਕਰ ਰਿਹਾ, ਮੇਰੇ ਪਾਪਾਂ ਦੀ ਮੈਲ ਲਾਹ ਰਿਹਾ, ਅਤੇ ਮੈਂ ਉਹਦੇ ਪਾਪਾਂ ਦੀ ਮੈਲ ਲਾਹਣ ਦੇ ਲਈ ਮੈਨੂੰ ਉਹਨੂੰ ਕੁਛ ਮਜ਼ਦੂਰੀ ਵੀ ਨਹੀਂ ਦੇਣੀ ਪੈਂਦੀ। ਕਹਿੰਦੇ ਉਹਨੂੰ ਤਾਂ ਮੈਂ ਆਪਣੇ ਕੋਲ ਰੱਖਾਂ। ਕਿੰਨੀ ਪਿਆਰੀ ਗੱਲ ਕਰਦੇ ਨੇ ਭਗਤ ਸਾਹਿਬਾਨ। ਵਾਹਿਗੁਰੂ ਜੀ, ਵਾਹਿਗੁਰੂ ਜੀ, ਸੱਚੇ ਪਾਤਸ਼ਾਹ ਜੀ। ਕੀਆ ਨਾ ਜਾਣੇ ਅਕਿਰਤ ਕਣ ਵਿੱਚ ਜੋਨੀ ਫਿਰਤੇ, ਸਭੇ ਧਿਰਾਂ ਨਿਖੁੱਟੀਅਸ ਹਿਰ ਲਈਅਸ ਤਰਤੇ। ਕਹਿੰਦੇ ਜਿਹੜੇ ਅਕਿਰਤ ਕਣ ਹੁੰਦੇ ਨੇ, ਇਹ ਪਰਮਾਤਮਾ ਦੀਆਂ ਕਿੰਨੀਆਂ ਇਹਨਾਂ ਨੂੰ ਦਾਤਾਂ ਨੇ, ਉਹਨਾਂ ਨੂੰ ਨਹੀਂ ਜਾਣਦੇ। ਫਿਰ ਇਸੇ ਕਰਕੇ ਕਹਿੰਦੇ ਫਿਰ ਇਹ ਅਲੱਗ-ਅਲੱਗ ਜੂਨੀਆਂ 'ਚ ਤੁਰੇ ਫਿਰਦੇ ਨੇ, ਮਤਲਬ ਇਹਨਾਂ ਦੇ ਜਨਮ ਤੋਂ ਬਾਅਦ ਜਨਮ, ਜਨਮ ਤੋਂ ਬਾਅਦ ਜਨਮ, ਇੱਦਾਂ ਹੁੰਦਾ ਰਹਿੰਦਾ। ਕਹਿੰਦੇ ਵੀ ਇਹ ਜਿਸ ਤਰ੍ਹਾਂ ਇੱਦਾਂ ਇਹਨਾਂ ਦਾ ਲੋਕ ਵੀ ਅਤੇ ਪਰਲੋਕ ਵੀ ਸਭੇ ਤਰ੍ਹਾਂ ਕਹਿੰਦੇ ਇਹਨਾਂ ਦੇ ਜਾਂਦੀਆਂ ਰਹਿੰਦੀਆਂ ਨੇ। ਨਾ ਲੋਕ ਵਿੱਚ ਇਹ ਚੰਗਾ ਜੀਵਨ ਬਿਤਾਉਂਦੇ ਨੇ, ਨਾ ਪਰਲੋਕ ਵਿੱਚ ਫਿਰ ਕੋਈ ਵਡਿਆਈ ਮਿਲਦੀ ਹੈ ਇਹਨਾਂ ਨੂੰ। ਕਹਿੰਦੇ ਫਿਰ ਇਸ ਤਰ੍ਹਾਂ ਇਹ ਪਰਮਾਤਮਾ ਇਹਨਾਂ ਨੂੰ ਧਰਤੀ ਤੋਂ ਚੁੱਕ ਲੈਂਦਾ, ਜਦੋਂ ਵੀ ਇਹ ਬਿਲਕੁਲ ਹੀ ਕਹਿੰਦੇ ਨੇ ਨਾ ਵੀ ਅੱਤ ਚੁੱਕ ਦਿੰਦੇ ਨੇ। ਵਿਜਣ ਕਲੈ ਨ ਦੇਵਦਾ ਤਾਂ ਲਿਆ ਕਰਤੇ, ਜੋ ਜੋ ਕਰਤੇ ਅਹਮੇਵ ਚੜ੍ਹ ਧਰਤੀ ਪੜਤੇ।
ਕਹਿੰਦੇ ਜਦੋਂ ਅੱਤ ਚੁੱਕਦੇ ਨੇ, ਫਿਰ ਪਰਮਾਤਮਾ ਵੀ ਇਹਨਾਂ ਨੂੰ ਧਰਤੀ ਤੋਂ ਚੁੱਕ ਲੈਂਦਾ। ਤੇ ਕਹਿੰਦੇ ਜਿਹੜੇ ਹੰਕਾਰ ਦੇ ਵਿੱਚ ਇਹ ਮਾੜੇ ਕੰਮ ਕਰਦੇ ਫਿਰਦੇ ਨੇ, ਕਹਿੰਦੇ ਆਪ ਹੀ ਫਿਰ ਉਹ ਜਿਵੇਂ ਨਹੀਂ ਕਿ ਛਟਪਟਾ ਕੇ ਧਰਤੀ ਤੇ ਡਿੱਗਦੇ ਨੇ, ਵੀ ਮਤਲਬ ਇੰਨੀ ਉਹਨਾਂ ਦੀ ਬੁਰੀ ਹਾਲਤ ਹੁੰਦੀ ਆ। ਸ਼ਲੋਕ ਮਹੱਲਾ ਤੀਜਾ। ਗੁਰਮੁਖ ਗਿਆਨ ਵਿਵੇਕ ਬੁੱਧ ਹੋਏ, ਹਰ ਗੁਣ ਗਾਵੈ ਹਿਰਦੇ ਹਾਰ ਪਰੋਏ। ਕਹਿੰਦੇ ਜੋ ਜੀਵ ਗੁਰੂ ਦੇ ਸਨਮੁਖ ਰਹਿੰਦੇ ਨੇ, ਕਹਿੰਦੇ ਉਹਨਾਂ ਦੀ ਬੜੀ ਚੰਗੀ ਮੱਤ ਹੁੰਦੀ ਆ, ਉੱਚੀ ਮੱਤ ਹੁੰਦੀ ਆ। ਕਿਉਂ ਹੁੰਦੀ ਆ? ਹਰੀ ਦੇ ਗੁਣ ਗਾਉਂਦੇ ਨੇ, ਹਰੀ ਦੇ ਗੁਣਾਂ ਦਾ ਹੀ ਹਾਰ ਗਲ 'ਚ ਪਰੋਂਦੇ ਨੇ, ਹਰ ਵਕਤ ਹਰੀ ਨੂੰ ਜਪਦੇ ਨੇ। ਪਵਿੱਤ ਪਾਵਨ ਪਰਮ ਵਿਚਾਰੀ, ਜੇ ਉਸ ਮਿਲੈ ਤਿਸ ਪਾਰ ਉਤਾਰੀ। ਕਹਿੰਦੇ ਬੜੇ ਚੰਗੇ ਆਚਰਣ ਵਾਲੇ ਹੁੰਦੇ ਨੇ, ਚੰਗੀ ਵਿਚਾਰ ਹੁੰਦੀ ਆ ਉਹਨਾਂ ਦੀ। ਜਿਹੜੇ ਉਹਨਾਂ ਦੀ ਸੰਗਤ ਵਿੱਚ ਆਉਂਦੇ ਨੇ, ਉਹਨਾਂ ਦਾ ਵੀ ਇਸ ਸੰਸਾਰ ਸਾਗਰ ਤੋਂ ਪਾਰ ਉਤਾਰਾ ਕਰਾ ਲੈਂਦੇ ਨੇ। ਅੰਤਰ ਹਰ ਨਾਮ ਬਾਸਨਾ ਸਮਾਣੀ, ਹਰ ਦਰ ਸੋਭਾ ਮਹਾ ਉੱਤਮ ਬਾਣੀ। ਕਹਿੰਦੇ ਉਹਨਾਂ ਦੇ ਅੰਦਰ ਪਰਮਾਤਮਾ ਦੇ ਨਾਮ ਦੀ ਖੁਸ਼ਬੂ ਸਮਾਈ ਹੁੰਦੀ ਆ, ਹਰੀ ਦੇ ਦਰ 'ਤੇ ਉਹਨਾਂ ਨੂੰ ਸੋਭਾ ਮਿਲਦੀ ਆ, ਉਹਨਾਂ ਦੀ ਬਾਣੀ ਬੜੀ ਮਿੱਠੀ ਹੁੰਦੀ ਆ। ਜੇ ਪੁਰਖ ਸੁਣੈ ਸੋ ਹੋਏ ਨਿਹਾਲ, ਨਾਨਕ ਸਤਿਗੁਰ ਮਿਲਿਐ ਪਾਇਆ ਨਾਮ ਧਨ ਮਾਲ। ਕਹਿੰਦੇ ਉਹਨਾਂ ਦੀ ਬਾਣੀ ਬੜੀ ਉੱਤਮ ਹੁੰਦੀ ਆ, ਜੋ ਹੋਰ ਜਿਹੜੇ ਜੀਵ ਸੁਣਦੇ ਨੇ ਉਹ ਵੀ ਖਿੜ ਜਾਂਦੇ ਨੇ। ਫਿਰ ਨਾਨਕ ਜੀ ਕਹਿੰਦੇ ਨੇ ਜਿਹੜਾ ਇਹ ਨਾਮ ਧਨ ਆ, ਇਹ ਸਤਿਗੁਰ ਨੂੰ ਮਿਲਿਆਂ ਹੀ ਪ੍ਰਾਪਤ ਹੁੰਦਾ ਹੈ। ਮਹੱਲਾ ਚੌਥਾ। ਸਤਿਗੁਰ ਕੇ ਜੀ ਕੀ ਸਾਰ ਨ ਜਾਪੈ, ਕੇ ਪੂਰੈ ਸਤਿਗੁਰ ਭਾਵੈ। ਗੁਰ ਸਿੱਖਾਂ ਅੰਦਰ ਸਤਿਗੁਰੂ ਵਰਤੈ, ਜੋ ਸਿੱਖਾਂ ਨੂੰ ਲੋਚੈ ਸੋ ਗੁਰ ਖੁਸ਼ੀ ਆਵੈ। ਕਹਿੰਦੇ ਸਤਿਗੁਰ ਦੇ ਹਿਰਦੇ ਵਿੱਚ ਕਿਹੜੀ ਚੀਜ਼ ਚੰਗੀ ਲੱਗਦੀ ਆ, ਕਹਿੰਦੇ ਇਹਦਾ ਸਾਨੂੰ ਨਹੀਂ ਪਤਾ ਲੱਗ ਸਕਦਾ। ਕਹਿੰਦੇ ਸਤਿਗੁਰ ਆਪਣੇ ਗੁਰਸਿੱਖਾਂ ਦੇ ਅੰਦਰ ਵਰਤਦਾ ਹੈ। ਜੋ ਕਹਿੰਦੇ ਸਿੱਖਾਂ ਨੂੰ ਲੋਚੇ ਸੋ ਗੁਰ ਖੁਸ਼ੀ ਆਵੇ। ਜੋ ਕਹਿੰਦੇ ਸਿੱਖ ਅੰਦਰੋਂ ਚਾਹੁੰਦੇ ਨੇ, ਉਹਦੇ ਨਾਲ ਗੁਰੂ ਨੂੰ ਖੁਸ਼ੀ ਆਉਂਦੀ ਆ।
ਸਤਿਗੁਰ ਆਖੈ ਸੋ ਕਾਰ ਕਮਾਵਨ, ਸੋ ਜਪ ਕਮਾਵੈ, ਗੁਰ ਸਿੱਖਾਂ ਕੀ ਘਾਲ ਸੱਚਾ ਥਾਏ ਪਾਵੈ। ਕਹਿੰਦੇ ਸਤਿਗੁਰ ਦੇ ਆਖੇ ਦੇ ਵਿੱਚ ਜਿਹੜੇ ਸਿੱਖ ਸਤਿਗੁਰ ਦੀ ਕਹੀ ਕਾਰ ਕਮਾਉਂਦੇ ਨੇ। ਸਤਿਗੁਰ ਦੀ ਕਹੀ ਕਾਰ ਕੀ ਆ? ਪਰਮਾਤਮਾ ਦਾ ਨਾਮ ਜਪਣਾ। ਫਿਰ ਕਹਿੰਦੇ ਜਿਹੜੇ ਗੁਰਸਿੱਖ ਪਰਮਾਤਮਾ ਦਾ ਨਾਮ ਜਪਦੇ ਨੇ, ਉਹਨਾਂ ਦੀ ਜਿਹੜੀ ਇਹ ਨਾਮ ਦੀ ਕਮਾਈ ਆ, ਉਹ ਥਾਂ ਹੀ ਪੈ ਜਾਂਦੀ ਆ, ਪਰਮਾਤਮਾ ਦੇ ਦਰ ਤੇ ਕਬੂਲ ਹੋ ਜਾਂਦੀ ਆ। ਵਿਣ ਸਤਿਗੁਰ ਕੇ ਹੁਕਮੈ ਜੇ ਗੁਰਸਿੱਖਾਂ ਪਾਸੋਂ ਕੰਮ ਕਰਾਇਆ ਲੋੜੇ, ਤਿਸ ਗੁਰਸਿੱਖ ਫਿਰ ਨੇੜ ਨ ਆਵੈ। ਕਹਿੰਦੇ ਜੇ ਕੋਈ ਗੁਰਸਿੱਖਾਂ ਕੋਲੋਂ ਉਹ ਕੰਮ ਕਰਾਉਣਾ ਚਾਹੇ ਜੋ ਸਤਿਗੁਰ ਨੂੰ ਨਹੀਂ ਚੰਗਾ ਲੱਗਦਾ, ਫਿਰ ਗੁਰਸਿੱਖ ਉਹਨਾਂ ਦੇ ਨੇੜੇ ਨਹੀਂ ਆਉਂਦੇ। ਗੁਰ ਸਤਿਗੁਰ ਅੱਗੈ ਕੋ ਜੀਉ ਲਾਏ ਘਾਲੈ, ਤਿਸ ਅੱਗੈ ਗੁਰਸਿੱਖ ਕਾਰ ਕਮਾਵੈ। ਕਹਿੰਦੇ ਜਿਹੜਾ ਜੀਵ ਅੰਦਰੋਂ ਸਤਿਗੁਰ ਦੇ ਨੇੜੇ ਹੈ, ਸਤਿਗੁਰ ਦੀ ਦੱਸੀ ਕਾਰ ਕਰਦਾ ਹੈ, ਉਹਨਾਂ ਦੀ ਦੱਸੀ ਹੋਈ ਕਾਰ ਗੁਰਸਿੱਖ ਕਰਦੇ ਨੇ। ਜੇ ਕੋਈ ਆਪ ਅੰਦਰੋਂ ਗੁਰੂ ਨਾਲ ਮਿਲਿਆ ਹੋਇਆ, ਉਹ ਕਿਸੇ ਗੁਰਸਿੱਖ ਨੂੰ ਕੋਈ ਕੰਮ ਕਹਿ ਦੇਵੇ, ਫਿਰ ਗੁਰਸਿੱਖ ਉਹਦਾ ਕਿਹਾ ਕੰਮ ਕਰ ਦਿੰਦੇ ਨੇ। ਜੇ ਠੱਗੀ ਆਵੈ ਠੱਗੀ ਉੱਠ ਜਾਏ, ਤਿਸ ਨੇੜੈ ਗੁਰਸਿੱਖ ਮੂਲ ਨ ਆਵੈ। ਜੇ ਕਹਿੰਦੇ ਕੋਈ ਅੰਦਰੋਂ ਝੂਠਾ ਹੈ ਬੰਦਾ, ਉਹ ਕੋਈ ਝੂਠੇ ਹੀ ਕੰਮ ਕਰਾਉਣਾ ਚਾਹੁੰਦਾ ਹੈ ਗੁਰਸਿੱਖ ਕੋਲੋਂ, ਕੂੜ ਵਾਲੇ, ਤਾਂ ਕਹਿੰਦੇ ਗੁਰਸਿੱਖ ਉਹਦੇ ਨੇੜੇ ਨਹੀਂ ਢੁਕਦੇ ਹੈਗੇ। ਬ੍ਰਹਮ ਵਿਚਾਰ ਨਾਨਕ ਆਖ ਸੁਣਾਵੈ, ਜੇ ਵਿਣ ਸਤਿਗੁਰ ਕੇ ਮਨ ਮੰਨੇ ਕੰਮ ਕਰਾਏ, ਸੋ ਜੰਤ ਮਹਾ ਦੁਖ ਪਾਵੈ। ਕਹਿੰਦੇ ਗੁਰੂ ਨਾਨਕ ਦੇਵ ਜੀ ਸੱਚੀ ਗੱਲ ਸੁਣਾਉਂਦੇ ਨੇ ਪਰਮਾਤਮਾ ਦੇ ਘਰ ਦੀ। ਕਹਿੰਦੇ ਜੇ ਕੋਈ ਜੀਵ ਕਿਸੇ ਦੂਸਰੇ ਸਿੱਖ ਕੋਲੋਂ ਉਹ ਕੰਮ ਕਰਾਉਣਾ ਚਾਹੇ ਜੋ ਸਤਿਗੁਰ ਦੀ ਇੱਛਾ ਦੇ ਵਿਰੁੱਧ ਹੋਵੇ, ਉਹ ਜੀਵ ਕਹਿੰਦੇ ਫਿਰ ਬਹੁਤ ਦੁੱਖ ਪਾਉਂਦਾ। ਜੋ ਕਿਸੇ ਦੂਜੇ ਕੋਲੋਂ ਸਤਿਗੁਰ ਦੀ ਇੱਛਾ ਦੇ ਵਿਰੁੱਧ ਕੰਮ ਕਰਾਉਣਾ ਚਾਹੁੰਦਾ ਹੋਵੇ, ਤਾਂ ਉਹ ਕਹਿੰਦੇ ਬਹੁਤ ਦੁੱਖ ਪਾਉਂਦਾ। ਪੌੜੀ। ਤੂੰ ਸੱਚਾ ਸਾਹਿਬ ਅਤਿ ਵੱਡਾ, ਤੂੰ ਹੈ ਜੇਵਡ ਤੂੰ ਵੱਡ ਵੱਡੇ। ਜਿਸ ਤੂੰ ਮੇਲੈ ਸੋ ਤੁਧ ਮਿਲੈ, ਤੂੰ ਆਪੇ ਬਖਸ਼ ਲਹਿ ਲੇਖਾ ਛੱਡੇ।
ਕਹਿੰਦੇ ਹੇ ਪਰਮਾਤਮਾ ਜੀ, ਤੂੰ ਸਭ ਦਾ ਮਾਲਕ ਹੈ, ਤੂੰ ਸਭ ਤੋਂ ਵੱਡਾ ਹੈ, ਜਿੱਡਾ ਵੱਡਾ ਤੂੰ ਹੈ ਐਡਾ ਕੋਈ ਹੋਰ ਹੈ ਨਹੀਂ, ਤੂੰ ਹੀ ਆਪਣੇ ਜਿੱਡਾ ਹੈ। ਕਹਿੰਦੇ ਜਿਸ ਜੀਵ ਨੂੰ ਆਪ ਬਖਸ਼ ਕਰਕੇ ਤੂੰ ਆਪਣੇ ਨਾਲ ਮਿਲਾ ਲਵੇਂ, ਕਹਿੰਦੇ ਉਹਦਾ ਤੂੰ ਲੇਖਾ ਛੱਡ ਦਿੰਦਾ, ਮਤਲਬ ਉਹਦੇ ਕੀਤੇ ਔਗਣ ਵੀ ਬਖਸ਼ ਦਿੰਦਾ। ਜਿਸਨੂੰ ਤੂੰ ਆਪ ਮਿਲਾਇਂਦਾ ਸੋ ਸਤਿਗੁਰ ਸੇਵੇ ਮਨ ਗੱਡ ਗੱਡੇ। ਕਹਿੰਦੇ ਜਿਸ ਨੂੰ ਤੂੰ ਆਪਣੇ ਨਾਲ ਮਿਲਾਉਣਾ, ਪਹਿਲਾਂ ਤੂੰ ਉਸ ਜੀਵ ਦਾ ਸਤਿਗੁਰ ਨਾਲ ਮੇਲ ਮਿਲਾਉਣਾ, ਫਿਰ ਉਹ ਸਤਿਗੁਰ ਦੀ ਸ਼ਰਨ ਵਿੱਚ ਸੇਵਾ ਭਗਤੀ ਮਨ ਲਾ ਕੇ ਕਰਦੇ ਨੇ, ਫਿਰ ਤੂੰ ਉਹਨਾਂ ਨੂੰ ਆਪਣੇ ਨਾਲ ਮਿਲਾਉਣਾ। ਤੂੰ ਸੱਚਾ ਸਾਹਿਬ ਸੱਚ ਤੂੰ, ਸਭ ਜੀਉ ਪਿੰਡ ਚੰਮ ਤੇਰਾ ਹੱਡੇ। ਕਹਿੰਦੇ ਹੇ ਸੱਚੇ ਮਾਲਕ, ਜਿਹੜਾ ਮੇਰਾ ਇਹ ਸਰੀਰ ਆ, ਮੇਰਾ ਚੰਮ ਆ, ਹੱਡ, ਸਭ ਕੁਛ, ਇਹ ਸਾਰਾ ਸਰੀਰ ਤੇਰਾ ਹੀ ਹੈ ਦਿੱਤਾ ਹੋਇਆ ਤੇ ਤੇਰੀ ਹੀ ਅਮਾਨਤ ਹੈ। ਜਿਉ ਭਾਵੈ ਤਿਉ ਰੱਖ ਤੂੰ ਸੱਚਿਆ, ਨਾਨਕ ਮਨ ਆਸ ਤੇਰੀ ਵੱਡ ਵੱਡੇ। ਕਹਿੰਦੇ ਹੇ ਪਰਮਾਤਮਾ ਜੀ, ਜਿਵੇਂ ਤੇਰੇ ਮਨ ਵਿੱਚ ਭਾਉਂਦਾ ਹੈ ਉਵੇਂ ਤੂੰ ਸਾਨੂੰ ਰੱਖ। ਨਾਨਕ ਜੀ ਕਹਿੰਦੇ ਨੇ ਹੇ ਪਰਮਾਤਮਾ ਜੀ, ਮੈਨੂੰ ਇੱਕ ਤੇਰੇ ਤੇ ਹੀ ਆਸ ਹੈ। ਹੇ ਵੱਡਿਆਂ ਦੇ ਵੱਡੇ ਪਰਮੇਸ਼ਰ ਜੀ, ਸਾਡੀ ਆਸ ਇੱਕ ਤੇਰੇ ਤੇ ਹੈ। ਸੁਧ। ਹਾਂਜੀ, ਇਹ ਜਿਹੜਾ ਸੁੱਧ ਲਿਖਿਆ ਹੁੰਦਾ, ਸ਼ਾਇਦ ਸੰਗਤ ਜੀ ਕਿਸੇ ਦੇ ਮਨ ਵਿੱਚ ਇਹ ਵਿਚਾਰ ਹੋਏ, ਜਦੋਂ ਸਿੱਖ ਗੁਰਬਾਣੀ ਲਿਖਦੇ ਸੀ ਤਾਂ ਲਿਖਣ ਤੋਂ ਬਾਅਦ ਫਿਰ ਉਹ ਗੁਰੂ ਅਰਜਨ ਪਾਤਸ਼ਾਹ ਜੀ ਨੂੰ ਦਿੰਦੇ ਸੀ ਕਿ ਇਹਦੇ ਉੱਤੇ ਦੁਬਾਰਾ ਦੇਖ ਲੈਣ ਕਿ ਸਾਰੀ ਸ਼ੁੱਧ ਲਿਖਾਈ ਹੈ, ਸਭ ਕੁਛ ਠੀਕ ਹੈ। ਤਾਂ ਜਦੋਂ ਗੁਰੂ ਅਰਜਨ ਪਾਤਸ਼ਾਹ ਜੀ ਬਾਣੀ ਦੀ ਸਾਰੀ ਦੇਖ ਭਾਲ ਕਰ ਲੈਂਦੇ ਸੀ, ਨਿਰੀਖਣ ਕਰ ਲੈਂਦੇ ਸੀ, ਉਹਦੇ ਤੋਂ ਬਾਅਦ ਫਿਰ ਉਹਦੇ ਪਿੱਛੇ ਲਿਖ ਦਿੱਤੇ ਹੁੰਦੇ ਸੀ ਵੀ ਸੁੱਧ, ਵੀ ਹੁਣ ਇਹ ਬਾਣੀ ਸ਼ੁੱਧ ਹੋ ਚੁੱਕੀ ਆ। ਤਾਂ ਕਰਕੇ ਗੁਰਬਾਣੀ ਦੇ ਵਿੱਚ ਕਾਫੀ ਜਗ੍ਹਾ 'ਤੇ ਇਹ ਸ਼ਬਦ ਸੁੱਧ ਲਿਖਿਆ ਮਿਲਦਾ ਹੈ। ਤੇ ਗੁਰੂ ਅਰਜਨ ਪਾਤਸ਼ਾਹ ਜੀ ਲਿਖ ਦਿੰਦੇ ਸੀ ਕਿ ਵੀ ਸੁੱਧ, ਫਿਰ ਸਿੱਖਾਂ ਨੂੰ ਪਤਾ ਲੱਗ ਜਾਂਦਾ ਸੀ ਕਿ ਵੀ ਹੁਣ ਅਸੀਂ ਇਹਨੂੰ ਉਸ ਸਮੇਂ ਜਦੋਂ ਪਹਿਲਾਂ ਪੋਥੀ ਸਾਹਿਬ ਬਣਦੇ ਸੀ ਵੀ ਉਹਦੇ 'ਤੇ ਹੁਣ ਚਾੜ੍ਹ ਸਕਦੇ ਹਾਂ, ਬਾਣੀ ਸੁੱਧ ਹੋ ਗਈ ਆ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ ਦੇਣਾ ਜੀ, ਅੱਗੇ ਤੋਂ ਸੁਮੱਤ ਦੇਣੀ ਪਰਮੇਸ਼ਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਵਾਹਿਗੁਰੂ ਸੱਚੇ ਪਾਤਸ਼ਾਹ ਜੀ।